ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਇਹ ਇਲੈਕਸ਼ਨ ਜਿੱਥੇ ਬਾਕੀ ਪਾਰਟੀਆਂ ਦੇ ਲੋਕ ਆਉਣਗੇ, ਕਿਸੇ ਨਾ ਕਿਸੇ ਗੱਲ ਦੇ ਉੱਪਰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨਗੇ ਔਰ ਲਾਲਚ ਦੇਣ ਦੀਆਂ ਕੋਸ਼ਿਸ਼ਾਂ ਕਰਨਗੇ, ਪਰ ਆਪਾਂ ਨੂੰ ਬੜੇ ਸੁਚੇਤ ਤਰੀਕੇ ਦੇ ਨਾਲ ਇਹ ਫੈਸਲਾ ਕਰਨਾ ਪਊਗਾ ਕਿ ਅਸੀਂ ਕਿਹੜੀ ਪਾਰਟੀ, ਕਿਹੜੇ ਉਮੀਦਵਾਰ ਨੂੰ ਚੁਣਨਾ ਹੈ। ਔਰ ਤਿੰਨੀ ਤੁਲਨਾ ਨੇ ਜਿਹੜੀਆਂ ਤੱਕੜੀ ਦੇ ਵਿੱਚ ਪਾ ਕੇ ਆਪਾਂ ਤੁਸੀਂ ਮੇਰੇ ਵੀਰੋ ਕਰਨੀਆਂ ਪੈਣਗੀਆਂ ਆਪਾਂ ਨੂੰ। ਨੰਬਰ ਇੱਕ, ਹੁਣ ਦੀ ਪੌਣੇ ਚਾਰ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਦਾ ਪਿਛਲੇ ਪਚੱਤਰ ਸਾਲਾਂ ਦੇ ਨਾਲ ਤੁਲਨਾ, ਦੂਜਾ ਪਾਰਟੀਆਂ ਦੇ ਪਾਰਟੀ ਦੇ ਨਾਲ ਤੁਲਨਾ ਤੇ ਤੀਜਾ ਤੀਜਾ ਉਮੀਦਵਾਰਾਂ ਦੀ ਆਪਸ ਦੇ ਵਿੱਚ ਤੁਲਨਾ। ਸਾਥੀਓ ਮੇਰੇ ਵੀਰੋ, ਜਦੋਂ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ ਤੇ ਇਹ ਗੁਰੂ ਸਾਹਿਬ ਦੀ ਪਵਿੱਤਰ ਧਰਤੀ, ਮੈਂ ਸਮਝਦਾ ਕਿ ਚਾਹੇ ਪਿਛਲੀਆਂ ਸਰਕਾਰਾਂ ਸਮੇਂ-ਸਮੇਂ ਸਿਰ ਪੰਥ ਦੇ ਨਾਂ ਤੇ ਵੋਟਾਂ ਤਾਂ ਲੈਂਦੀਆਂ ਰਹੀਆਂ, ਪਰ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਨੂੰ ਜਿੰਨੀ ਡਿਵੈਲਪਮੈਂਟ ਦੀ ਲੋੜ ਸੀ, ਉਹ ਉਹਦੇ ਮੁਕਾਬਲੇ ਕੁਝ ਵੀ ਨਹੀਂ ਕੀਤਾ ਪਿਛਲੀਆਂ ਸਰਕਾਰਾਂ ਨੇ। ਆ ਪੌਣੇ ਤਿੰਨ ਪੌਣੇ ਚਾਰ ਸਾਲ ਦੀ, ਸਾਢੇ ਤਿੰਨ ਸਾਲ ਦੀ ਸਰਕਾਰ, ਜੇ ਆਪਾਂ ਪੰਜਾਬ ਦੇ ਵਿੱਚ ਪਚਵੰਜਾ ਹਜ਼ਾਰ ਨੌਕਰੀਆਂ ਦੀ ਗੱਲ ਕਰ ਲਈਏ, ਛੇ ਸੌ ਯੂਨਿਟ ਬਿਜਲੀਆਂ ਦੀ ਗੱਲ ਕਰ ਲਈਏ, ਆਪਾਂ ਟੇਲ ਐਂਡ ਤੱਕ ਕਿਸਾਨ ਵੀਰਾਂ ਦੇ ਲਈ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਸੜਕ ਸੁਰੱਖਿਆ ਫੋਰਸਾਂ ਦੀ ਗੱਲ ਕਰ ਲਈਏ, ਆਪਾਂ ਨਿਰਵਿਘਨ ਬਿਜਲੀ ਪਹੁੰਚਾਉਣ ਦੀ ਗੱਲ ਕਰ ਲਈਏ, ਜੀਵੀਕੇ ਪਲਾਂਟ ਖਰੀਦਣ ਦੀ ਗੱਲ ਕਰ ਲਈਏ, ਤੇ ਮੈਂ ਸਮਝਦਾ ਕਿ ਇਹਨਾਂ ਸਾਢੇ ਤਿੰਨ ਸਾਲਾਂ ਦੇ ਕੰਮ ਉਹਨਾਂ ਦੇ ਪਚੱਤਰ ਸਾਲਾਂ ਦੇ ਕੰਮਾਂ ਦੇ ਉੱਪਰ ਭਾਰੂ ਨੇ ਜਿਹੜੇ ਮੇਰੇ ਵੀਰੋ ਉਹ ਰਹੇ ਨੇ। ਉਹਨਾਂ ਦਾ ਕੰਮ ਕੀ ਰਿਹਾ? ਜਿਹੜੇ ਕਿ ਜਿਹੜੇ ਕਿ ਕਦੇ ਪੰਥ ਦੇ ਨਾਂ ਤੇ, ਕਦੇ ਕਿਸੇ ਨਾਂ ਤੇ ਜਿਹੜੇ ਮੇਰੇ ਸਾਥੀ, ਮੇਰੇ ਵੀਰ ਉਹ ਵੋਟਾਂ ਲੈਂਦੇ ਰਹੇ ਨੇ, ਤੇ ਉਹਨਾਂ ਦੇ ਪੇਟੇ ਕੀ ਆਉਂਦਾ? ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਪੰਜਾਬ ਨੂੰ ਨਸ਼ੇ ਦਿੱਤੇ ਉਹਨਾਂ ਨੇ, ਪੰਜਾਬ ਨੂੰ ਬੇਰੋਜ਼ਗਾਰੀ ਦਿੱਤੀ, ਪੰਜਾਬ ਨੂੰ ਇੱਕ ਵੱਡੀ ਪੰਡ ਕਰਜ਼ੇ ਦੀ ਦਿੱਤੀ। ਗੁਰੂ ਸਾਹਿਬ ਦੇ ਅੰਗਾਂ ਨੂੰ ਸੜਕਾਂ ਤੇ ਰੂੜੀਆਂ ਨੂੰ ਰੋਲਣ ਦਾ ਕੰਮ ਜਿਹੜਾ ਉਹਨਾਂ ਨੇ ਸਰਕਾਰਾਂ ਨੇ ਕੀਤਾ, ਤੇ ਅੱਜ ਉਹ ਦੂਸ਼ਣਬਾਜ਼ੀਆਂ ਲਾਉਂਦੇ ਨੇ ਉਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਰਕਾਰ ਤੇ। ਜਦੋਂ ਤੁਹਾਡੀ ਕਚਹਿਰੀ ਦੇ ਵਿੱਚ ਆਉਣ ਮੇਰੇ ਵੀਰੋ, ਇਹ ਗੱਲ ਉਹਨਾਂ ਨੂੰ ਪੁੱਛਿਓ ਜ਼ਰੂਰ। ਦੂਜਾ, ਜਦੋਂ ਪਾਰਟੀਆਂ ਦੀ ਗੱਲ ਕਰਦੇ ਆ, ਇੱਕ ਪਾਸੇ ਉਹ ਪਾਰਟੀਆਂ ਜਿਹੜੀਆਂ ਕਿ ਟਿਕਟਾਂ ਦੇ ਲਈ ਆ ਹੁਣੇ ਤੁਸੀਂ ਦੇਖਿਆ ਹੋਊਗਾ ਜੋ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਚੱਲਿਆ, ਜੋ ਡਰਾਮੇਬਾਜ਼ੀ ਚੱਲੀ ਕਿ ਜਿੱਥੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ, ਚਾਹੇ ਟਿਕਟ ਹੋਵੇ ਚਾਹੇ ਅਹੁਦੇਦਾਰੀਆਂ ਹੋਵੇ, ਇੱਕ ਦੂਜੇ ਨਾਲ ਖਹਿ ਜਾਂਦੇ ਨੇ, ਇੱਕ ਸੁੰਨ ਮੁੱਕੀ ਹੋ ਜਾਂਦੇ ਨੇ। ਤੇ ਇੱਕ ਆਮ ਆਦਮੀ ਪਾਰਟੀ ਜਿਹੜੀ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਪਰਿਵਾਰ ਦੇ ਰੂਪ ਦੇ ਵਿੱਚ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲਦੀ ਹੈ। ਤੇ ਸਭ ਤੋਂ ਵੱਡੀ ਉਦਾਹਰਣ ਆ ਸਾਡੇ ਵੱਡੇ ਭੈਣ ਨਵਜੋਤ ਜੀ ਸੋਹਲ ਸਾਹਿਬ ਦੇ ਘਰੋਂ, ਜਿਨ੍ਹਾਂ ਨੇ ਬੜੀ ਫਰਾਖ ਦਿਲੀ ਦੇ ਨਾਲ ਅੱਜ ਇੱਥੋਂ ਖੜ ਕੇ ਇਹ ਕਿਹਾ ਕਿ ਜੇ ਤੁਸੀਂ ਤਕੜੇ ਹੋ ਕੇ ਆ ਪੰਦਰਾਂ ਦਿਨ ਆਪਾਂ ਮਿਹਨਤ ਕਰਦੇ ਆ ਤੇ ਸੋਹਲ ਸਾਹਿਬ ਦੀ ਆਤਮਾ ਨੂੰ ਵੱਡੀ ਸ਼ਾਂਤੀ ਹੈ ਜਿਹੜੀ ਉਹ ਮਿਲਣੀ ਹੈ। ਵੀਰੋ, ਇਹ ਹੁੰਦਾ ਹੈ ਪਰਿਵਾਰ, ਇਹ ਹੁੰਦਾ ਹੈ ਪਰਿਵਾਰ। ਜਿਹੜੇ ਆਪ ਘਰ ਦੇ ਚਾਰ ਟੋਟਰੂ ਪਰਿਵਾਰ ਦੇ ਮੈਂਬਰ ਇਕੱਠੇ ਨਹੀਂ ਰੱਖ ਸਕਦੀਆਂ ਜਿਹੜੀਆਂ ਪਾਰਟੀਆਂ, ਉਹ ਸਮੁੱਚੇ ਪੰਜਾਬ ਨੂੰ ਕੀ ਇਕੱਠਾ ਰੱਖਣਗੀਆਂ? ਤੇ ਜੇ ਇਕੱਠੇ ਨਹੀਂ ਰਹਿ ਸਕਦੇ ਤੇ ਏਕੇ ਤੋਂ ਬਿਨਾਂ ਬਰਕਤ ਨਹੀਂ ਹੁੰਦੀ ਮੇਰੇ ਵੀਰੋ। ਸੋ ਇਹ ਹੈ ਆਮ ਆਦਮੀ ਪਾਰਟੀ ਔਰ ਦੂਜੀਆਂ ਪਾਰਟੀਆਂ ਦਾ ਦਾ ਨੇ ਜੋ ਅੱਜ ਹਾਲ ਕੀਤਾ ਹੋਇਆ ਪੰਜਾਬ ਦੇ ਵਿੱਚ।